ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਜੀ ਤੁਹਾਡਾ Malwa farming ਪੰਤਾਲੀ ਚੈਨਲ ਤੇ। ਅੱਜ ਆਪਾਂ ਝੋਨਾ ਵੱਢ ਰਹੇ ਹਾਂ ਛੱਬੀ, ਆਪਣੇ ਗਵਾਂਢੀਆਂ ਦਾ ਹੀ ਆ। ਦੇਖੋ ਆਪਣੀ ਕੰਬਾਈਨ। ਕੰਮ ਐਤਕੀ ਝੋਨੇ ਦਾ ਥੋੜਾ ਜਿਹਾ ਮੱਠਾ ਹੀ ਰਿਹਾ, ਕਿਉਂਕਿ ਜਿਹੜੇ ਪਹਿਲਾਂ ਵੱਢੇ ਗਏ ਸੀ ਝੋਨੇ, ਉਸ ਤੋਂ ਜਿਹੜੇ ਅਗੇਤੇ ਲੱਗੇ ਸੀ ਤਾਂ ਪਹਿਲਾਂ ਵੱਢੇ ਗਏ। ਹੁਣ ਜਿਹੜੇ ਮਗਰਲੇ ਵਿਚਾਲੇ ਲੱਗੇ ਆ, ਮੰਨ ਲਓ ਪੰਜ ਚਾਰ ਜੁਲਾਈ ਦੇ ਛੱਬੀ ਝੋਨੇ, ਉਹ ਆ ਗਏ। ਤੇ ਇਸ ਤੋਂ ਬਾਅਦ ਹੁਣ ਪੂਛੇ ਵੀ ਵੱਢਣ ਲੱਗ ਗਏ ਲੋਕ, ਜਿਹੜੇ ਪੂਛੇ ਕਿਸੇ ਨੇ ਲਾਏ ਸੀ। ਬਾਕੀ ਝਾੜ ਦਾ ਤਾਂ ਪਹਿਲਾਂ ਜਿਹੜੇ ਆਏ ਸੀ ਉਹਨਾਂ ਦਾ ਘੱਟ ਹੀ ਰਿਹਾ, ਸੱਠ ਪੈਂਹਠ ਮਣ, ਪਚਵੰਜਾ ਮਣ ਵੀ ਰਹੇ ਵਿੱਚ ਝੋਨੇ ਜਿਹੜੇ ਬਾਰਾਂ। ਹੁਣ ਵਾਲਾ ਦਾ ਦੇਖੋ ਵੀ ਤੁਲੇ ਤੋਂ ਪਤਾ ਲੱਗੂਗਾ ਕੀ ਹਿਸਾਬ ਹੈ। ਮੈਂ ਇੱਥੇ ਹੁਣ ਤਾਂ ਖੜਾ ਹਾਂ, ਇੱਥੇ ਨਾ ਪਿਛਲੇ ਵਾਰੀ ਆਪਣੇ ਪੰਜਾਂ ਤੋਂ ਕੰਬਾਈਨ ਆਹ ਬੋਰ 'ਚ ਲਾ ਗਈ ਸੀ। ਇੱਕ ਵਾਰੀ ਕੋਈ ਡਰ ਪੈ ਜੇ ਉੱਥੋਂ ਦਾ ਡਰ ਲੱਗਦਾ ਰਹਿੰਦਾ। ਇਹ ਨਾ ਇੱਥੋਂ ਮੋਟਰ ਇਸ ਤਰ੍ਹਾਂ ਲੱਗੀ ਹੋਈ ਸੀਗੀ, ਇੱਥੋਂ ਇਹਨਾਂ ਨੇ ਆਹ ਖੂੰਜੇ ਤੋਂ ਸਿੱਧੀ ਬੈਕ ਕਰਤੀ ਸੀ। ਇਹ ਆਪਣੇ ਸਿੱਧਾ ਹੀ ਜਾਣ ਦੇ। ਮੈਂ ਇਹਨਾਂ ਨੂੰ ਆਖਿਆ ਸੀ ਬਈ ਪਿਛਲੇ ਪਿਛਲੇ ਵਾਰੀ ਵਾਂਗੂ ਨਾ ਕਿਤੇ ਇੱਥੋਂ ਹੀ ਮੋੜ ਲਿਆ, ਤਾਂ ਹੀ ਤਾਂ ਕੱਟ ਪਵਾ ਲਿਆ ਸਿੱਧਾ ਹੀ ਆਹ ਮੋਟਰ ਤੋਂ। ਇਹਨੂੰ ਆਖਿਆ ਉਧਰੋਂ ਆਉਂਦੇ ਹੋਏ ਦੁਬਾਰੇ ਵੱਢ ਦਿਓ, ਇਧਰੋਂ ਨਾ ਬੈਕ ਕਰਕੇ ਨਾ ਲਾਇਓ, ਕਿਉਂਕਿ ਆਹ ਥਾਵਾਂ 'ਚ ਕਈ ਵਾਰ ਬੈਕ ਲੱਗ ਜਾਂਦੀ ਹੈ। ਆਹ ਕੱਟਵੇਂ ਥਾਵਾਂ 'ਚ ਬਾਹਲੀ ਔਖੇ ਹੈ ਹੋ ਜਾਂਦਾ ਕੰਮ। ਬੈਕ ਕਰਨ ਵੇਲੇ ਕਈ ਵਾਰ ਡਰਾਈਵਰ ਨੂੰ ਪਤਾ ਨਹੀਂ ਲੱਗਦਾ, ਤਾਂ ਕਰਕੇ ਹੁਣ ਫੇਰ ਬੈਕ ਕਰਕੇ ਲਾਉਣਾ।
ਤਾਂ ਹੁਣ ਪੁੱਠੇ ਗੇੜੇ ਹੋ ਗਈ, ਫੇਰ ਡਰ ਖਤਮ ਹੋ ਜਾਂਦਾ ਜਦੋਂ ਮਸ਼ੀਨ ਪੁੱਠੇ ਗੇੜੇ ਹੋ ਜੇ। ਪਹਿਲੇ ਜਦੋਂ ਸਿੱਧਾ ਗੇੜਾ ਲਾਉਣੇ ਆ ਉਦੋਂ ਤਾਂ ਡਰ ਲੱਗਦਾ ਰਹਿੰਦਾ, ਉਹ ਤਾਂ ਮੋੜਾਂ ਮਾੜਾ ਤੇ ਡਰ ਲੱਗਦਾ। ਉਸ ਤੋਂ ਬਾਅਦ ਜਦੋਂ ਪੁੱਠੇ ਲੋਟ ਹੋ ਜਾਂਦੀ ਹੈ ਫੇਰ ਨਹੀਂ ਕੋਈ ਡਰ, ਕਿਉਂਕਿ ਮਸ਼ੀਨ ਫਿਰ ਘੇਰੇ ਦੇ ਅੰਦਰ ਅੰਦਰ ਰਹਿੰਦੀ ਹੈ, ਬਾਹਰ ਨਹੀਂ ਜਾਂਦੀ। ਇਹ ਚਮਕੌਰ ਸਿੰਘ ਨੰਬਰਦਾਰ, ਇਹਨਾਂ ਦੇ ਝੋਨਾ ਵੱਢ ਰਹੇ ਆ। ਇਹ ਮੁੰਡਾ ਦੇਖ ਰਿਹਾ ਵੀ ਪਹਿਲਾਂ ਪਿਛਲੇ ਵਾਰੀ ਕਣਕਾਂ ਵੇਲੇ ਅਸੀਂ ਤੋੜ ਕੇ ਗਏ ਸੀ ਇਹਨੂੰ, ਯਾਦ ਆ? ਸਾਡਾ ਕੁੱਟੀ ਵਾਲਾ ਮੰਗਾ ਫਿਰਦਾ ਵੀ
ਕਸਰ ਹੀ ਨਹੀਂ ਛੱਡਦੇ ਕਸਰ।
ਹੈਂ।
ਹਾਂ, ਚੀਜ਼ ਪਾ ਦੇ ਸਾਈਡ ਦੇ ਇੱਧਰ ਸਾਰੇ ਘੁੰਮ ਕੇ ਫੋਟੋ ਆਪਣੀ।
ਇਸ ਵੇਲੇ ਦਾ ਹਾਂ ਇਸ ਵੇਲੇ ਤਾਂ ਪੂਰੇ ਮੱਤ।
ਕੱਚੇ ਹੁੰਦੇ ਆ ਇਸ ਵੇਲੇ ਪੂਰੇ ਕੰਨ ਆ ਦਾਣੇ ਜੇ ਵੜਦੇ।
ਦੇਖੋ ਜੀ, ਇਹ ਸਾਡਾ ਕੁਟੀ ਵਾਲਾ ਮੰਗਾ ਅਖਬਾਰ। ਛੱਬੀ ਝੋਨੇ ਦਾ ਝਾੜ ਕੁਛ ਠੀਕ ਲੱਗਦਾ, ਬਾਕੀ ਭਈ ਤੋਲੇ ਤੋਂ ਪਤਾ ਲੱਗੂਗਾ। ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸ ਦਿਆ ਕਰੋ ਯਾਰ ਵੀਰ ਬਣ ਕੇ। ਆਪਣੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਵੱਧ ਤੋਂ ਵੱਧ, ਨਾਲੇ ਸਬਸਕ੍ਰਾਈਬ ਵੱਧ ਕਰਿਆ ਕਰੋ ਵੱਧ ਤੋਂ ਵੱਧ। ਆਪਾਂ ਆ ਦੇਖੋ ਹੁਣ ਫਿਰ ਤਾਂ ਦੁਬਾਰੇ ਬਣਾਵਾਂਗੇ ਹੁਣ ਉਹਨੂੰ। ਪਿਛਲੇ ਵਾਰੀ ਹੈਲਪਰ ਦੀ ਗਲਤੀ ਨਾਲ ਗਲਤ ਹੋ ਗਿਆ ਸੀ ਕੰਮ। ਇੱਕ ਵਾਰੀ ਯਾਰ ਸਰਕਾਰ ਕਹਿ ਰਹੀ ਵੀ ਅੱਗ ਨਾ ਲਾਓ, ਤੇ ਆਹ ਮਸ਼ੀਨਾਂ ਵੀ ਪਹੁੰਚ ਨਹੀਂ ਰਹੀਆਂ। ਕਈ ਦਿਨ ਹੋ ਗਏ ਇਹਨਾਂ ਨੂੰ ਵੱਢੇ ਨੂੰ, ਤੇ ਆਹ ਗੱਠਾਂ ਬਣਾਈਆਂ, ਗੱਠਾਂ ਚੱਕੀਆਂ ਜਾਂਦੀਆਂ। ਤਾਂ ਕੀ ਕਰੂ ਕਿਸਾਨ? ਆਹ ਗੱਠਾਂ ਬਣਾਈਆਂ ਨੂੰ ਘੱਟੋ ਘੱਟ ਅੱਠ ਸੱਤ ਅੱਠ ਦਿਨ ਹੋ ਗਏ, ਮਤਲਬ ਗਿਆਰਾਂ ਬਾਰਾਂ ਤਰੀਕ ਦੀਆਂ ਬੰਨੀਆਂ ਹੋਈਆਂ ਤੇ ਅੱਜ ਦਸ ਦਿਨ ਹੀ ਹੋ ਗਏ, ਅੱਜ ਬਾਈ ਤਰੀਕ ਹੋ ਗਈ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ।